Hoshiarpur ਦੇ ਹਲਕਾ chabbewal ਅਧੀਨ ਆਉਂਦੇ ਪਿੰਡ ਭੁੰਗਰਨੀ ਵਿਖੇ ਪਹੁੰਚੇ ਹਾਂ, ਜਿੱਥੇ ਕਿ aam aadmy party ਦੇ ਉਮੀਦਵਾਰ ਡਾਕਟਰ ਇਸ਼ਾਂਕ ਕੁਮਾਰ ਵੱਲੋਂ ਇਹ ਮੀਟਿੰਗ ਕੀਤੀ ਗਈ ਹੈ। ਪਿੰਡ ਵਾਸੀਆਂ ਦੇ ਨਾਲ ਆਪਣੇ ਹੱਕ ਦੇ ਵਿੱਚ ਉਹਨਾਂ ਨੂੰ ਲਾਮਬੰਦ ਕੀਤਾ ਗਿਆ। ਸੋ ਮੇਰੇ ਨਾਲ ਇਹ aam aadmy party ਦੇ ਉਮੀਦਵਾਰ ਡਾਕਟਰ ਇਸ਼ਾਂਕ ਕੁਮਾਰ ਮੌਜੂਦ ਨੇ। ਇਸ਼ਾਂਕ ਜੀ, ਪਿਛਲੇ ਲੰਬੇ ਸਮੇਂ ਤੋਂ ਤੁਸੀਂ ਇਹ ਫੀਲਡ ਦੇ ਵਿੱਚ ਘੁੰਮ ਰਹੇ ਹੋ, ਪਿੰਡ ਭੁੰਗਰਨੀ ਦੇ ਵਿੱਚ ਪਹੁੰਚੇ ਹੋ, ਇਤਿਹਾਸਿਕ ਪਿੰਡ ਹੈ, ਸੋ ਕਿਹੋ ਜਿਹਾ ਹੁੰਗਾਰਾ ਮਿਲਿਆ ਪਿੰਡ ਵਿੱਚੋਂ ਜੀ?
ਅ, ਪਿੰਡ ਚੋਂ ਬਹੁਤ ਭਰਵਾਂ ਹੁੰਗਾਰਾ ਮਿਲਿਆ ਹੈ, ਅ, ਤੇ ਬਹੁਤ ਅੱਛਾ ਲੱਗ ਰਿਹਾ ਇੱਥੇ ਆ ਕੇ। ਬਹੁਤ ਸਾਰਾ ਜੋ ਹੈ ਅ, ਇਕੱਠ ਹੋਇਆ, ਬਹੁਤ ਅੱਛਾ ਬਹੁਤ ਅੱਛਾ ਲੱਗਿਆ ਜੋ ਅ, ਸਾਰਿਆਂ ਨੂੰ ਮਿਲ ਕੇ ਬਹੁਤ ਪਿਆਰ ਬਖਸ਼ਿਆ। ਤੇ ਇਹਦੇ ਕਰਕੇ ਇਸ ਕਰਕੇ ਕਿਉਂਕਿ aam aadmy party ਨੇ ਬਹੁਤ ਸਾਰੇ ਜੋ ਕੰਮ ਕੀਤੇ ਹੈ ਸਰਕਾਰ ਦੇ ਵਿੱਚ, ਡਾਕਟਰ ਰਾਜਕੁਮਾਰ chabbewal ਜੀ ਨੇ ਵੀ ਜੋ ਹੈ ਬਹੁਤ ਸਾਰੇ ਇਤਿਹਾਸਿਕ ਕੰਮ ਵੀ ਕੀਤੇ ਹੈ, ਜਿਸ ਤਰ੍ਹਾਂ ਜੋ ਸੀਵਰੇਜ ਦੀ ਹੁਣੀ ਵੀ ਪਿਛਲੇ ਦੋ ਤਿੰਨ ਮਹੀਨਿਆਂ 'ਚ ਬਹੁਤ ਕੰਮ ਹੋਇਆ, ਜੋ ਸੀਵਰੇਜ ਦੀ ਸਫਾਈ ਹੈ ਕਰਾ ਦਿੱਤੀ ਗਈ ਹੈ, ਸਟੇਡੀਅਮ ਵੀ ਬਹੁਤ ਅੱਛਾ ਬਣ ਗਿਆ ਹੈ ਤੇ ਇਸ ਨਾਲ ਵੀ ਜੋ ਹੋਰ ਵੀ ਬਹੁਤ ਸਾਰੇ ਕੰਮ ਕੀਤੇ ਗਏ, ਇਸ ਕਰਕੇ ਬਹੁਤ ਅੱਛਾ ਰਿਸਪੌਂਸ ਮਿਲ ਰਿਹਾ ਹੈ।
ਬਹੁਤ ਸਾਰੇ ਪਿੰਡ ਵਾਸੀਆਂ ਨੇ ਸਮੱਸਿਆਵਾਂ ਵੀ ਦੱਸੀਆਂ ਨੇ, ਤਾਂ ਕੀ ਕੀ ਸਮੱਸਿਆਵਾਂ ਦੱਸੀਆਂ ਨੇ ਤੇ ਕੀ ਹੁਣ ਉਹਨਾਂ ਨੂੰ ਭਰੋਸਾ ਦਿੱਤਾ ਗਿਆ ਜੀ?
ਅ, ਜੋ ਸਮੱਸਿਆਵਾਂ ਆ ਕਾਫੀ ਹੈ ਜੋ ਹੱਲ ਕੀਤੀ ਗਈ, ਜਿਸ ਤਰ੍ਹਾਂ ਇੱਕ ਦੀ ਕੋਈ ਜੋ ਥੋੜ੍ਹੀ ਬਹੁਤ ਸੜਕ ਰਹਿ ਗਈ ਹੈ, ਜੋ ਸੜਕ ਇੱਕ ਉਹਨਾਂ ਨੇ ਕਿਹਾ ਟੋਟਾ ਜਿਹਦਾ ਬਣਨ ਵਾਲਾ ਹੈ, ਉਹ ਵੀ ਆਪਾਂ ਇਲੈਕਸ਼ਨ ਤੋਂ ਬਾਅਦ ਜ਼ਰੂਰ ਬਣਾ ਦੇਵਾਂਗੇ। ਇਸੇ ਤਰ੍ਹਾਂ ਛੋਟੀਆਂ ਸਮੱਸਿਆ ਜੋ ਜ਼ਿਕਰ ਕੀਤਾ ਸੀਗਾ, ਉਹ ਜ਼ਰੂਰ ਪੂਰੀਆਂ ਕੀਤੀਆਂ ਜਾਣਗੀਆਂ।
ਇੱਕ ਲੰਬੜਦਾਰ ਸਾਹਿਬ ਨੇ ਦੱਸਿਆ ਕਿ ਪਿਛਲੇ ਕਈ ਸਾਲਾਂ ਤੋਂ ਪਿੰਡ ਦੀਆਂ ਰਜਿਸਟਰੀਆਂ ਫਰਦਾਂ ਨਹੀਂ ਮਿਲ ਰਹੀਆਂ, ਰੋਕ ਲੱਗੀ ਹੋਈ ਹੈ, ਹਾਈ ਕੋਰਟ ਤੱਕ ਵੀ ਮੈਟਰ ਪਹੁੰਚਿਆ, ਉੱਥੋਂ ਵੀ ਹੁਕਮ ਹੋਏ ਆ, ਪਰ ਅਜੇ ਤੱਕ ਉੱਥੇ ਕੋਈ ਕਾਰਵਾਈ ਨਹੀਂ ਹੋਈ ਹੈ ਜੀ। ਤਾਂ ਉਸ ਨੂੰ ਲੈ ਕੇ ਹੁਣ ਕੀ ਤੁਸੀਂ ਨੋਟਿਸ ਲਾਓਗੇ? ਜੇਕਰ ਤੁਸੀਂ ਵਿਧਾਇਕ ਬਣਦੇ ਹੋ ਤਾਂ ਕੀ ਤੁਹਾਡੀ ਪਹਿਲ ਕਦਮੀ ਰਹੇਗੀ ਜੀ ਫਿਰ?
ਨਹੀਂ, ਇਸ ਨੂੰ ਜੋ ਹੈ ਹੱਲ ਕਰਨ ਦੀ ਪੂਰੀ ਕੋਸ਼ਿਸ਼ ਕੀਤੀ ਜਾਏਗੀ। ਅਸੀਂ ਜੋ ਸਾਡੇ ਅ, ਮੰਤਰਾ ਮੰਤਰੀ ਮੰਡਲ ਜੀ ਦੇ ਨਾਲ ਸਾਰੀ ਕੈਬਨਿਟ ਦੇ ਵਿੱਚ ਮੀਟਿੰਗ ਬਿਠਾ ਕੇ ਜੋ ਹੈ ਅ, ਗੱਲ ਸੀ ਐਮ ਸਾਹਿਬ ਨਾਲ ਵੀ ਡਿਸਕਸ ਕਰਾਂਗੇ, ਕਿਉਂਕਿ ਇਹ ਬਹੁਤ ਵੱਡੀ ਸਮੱਸਿਆ ਹੈ ਜੋ ਪਿੰਡ ਨੇ ਅ, ਸ- ਪਿੰਡ ਨੂੰ ਸਹਿਣੀ ਪੈ ਰਹੀ ਹੈ, ਕਿਉਂਕਿ ਬਹੁਤ ਜ਼ਰੂਰੀ ਕੰਮ ਹੈ ਤੇ ਇਹਦਾ ਵੀ ਜ਼ਰੂਰ ਹੱਲ ਕੀਤਾ ਜਾਏਗਾ।
ਲਗਾਤਾਰ ਇੰਡਸਟਰੀ ਨੂੰ ਲੈ ਕੇ ਤੁਹਾਡੇ ਵੱਲੋਂ ਦਮ ਭਰਿਆ ਜਾ ਰਿਹਾ ਕਿ ਇੱਕ ਵਾਰ MLA ਬਣਾ ਦਿਓ, ਕਿ ਵੱਡੇ ਪੱਧ- ਪੱਧਰ ਤੇ ਜਿਹੜੀ ਇੰਡਸਟਰੀ ਪਲੱਸ ਇੱਕ ਪੋਲੀਟੈਕਨੀਕਲ ਕਾਲਜ ਤੁਹਾਡੇ ਵੱਲੋਂ ਲਿਆਂਦਾ ਜਾਵੇਗਾ। ਕਿ ਇਸ ਤੋਂ ਪਹਿਲਾਂ ਸੀਐਮ ਸਾਹਿਬ ਵੀ ਮੈਨੂੰ ਲੱਗਦਾ ਤਿੰਨ ਚਾਰ ਵਾਰ ਆ ਚੁੱਕੇ ਨੇ, ਅਰਵਿੰਦ ਕੇਜਰੀਵਾਲ ਵੀ ਆਏ ਸੀ, ਉਹਨਾਂ ਦੇ ਨਾਲ ਕੋਈ ਹੋਇਆ ਵਿਚਾਰ ਵਟਾਂਦਰਾ ਇਸ ਬਾਬਤ ਤੁਹਾਡੇ ਤੁਹਾਡੇ ਵੱਲੋਂ?
ਅ, ਬਿਲਕੁਲ ਵਿਚਾਰ ਵਟਾਂਦਰਾ ਵੀ ਹੋਇਆ ਤੇ ਅ, ਕੇਜਰੀਵਾਲ ਸਾਹਿਬ ਪਿਛਲੇ ਜੋ ਮੀਟਿੰਗ 'ਚ ਆਏ ਸੀਗੇ, ਉਦੋਂ ਵੀ ਐਲਾਨ ਵੀ ਕਰਕੇ ਗਏ ਹੈ ਕਿ ਜੋ ਇੰਡਸਟਰੀ ਜ਼ਰੂਰ ਲੈ ਕੇ ਆਵਾਂਗੇ, ਜਿਹਦੇ ਨਾਲ ਸਾਡੇ ਯੂਥ, ਔਰਤਾਂ ਤੇ ਕਿਸਾਨ ਭਰਾਵਾਂ ਨੂੰ ਬਹੁਤ ਸਾਰਾ ਜੋ ਲਾਭ ਮਿਲੇਗਾ ਤੇ ਜੋ ਆਈਟੀਆਈ ਪੋਲੀਟੈਕਨਿਕ ਕਾਲਜ ਆ, ਉਹ ਵੀ ਸਥਾਪਿਤ ਕਰਾਂਗੇ। ਇਸੇ ਤਰ੍ਹਾਂ ਹੋਰ ਵੀ ਜੋ ਕੇਜਰੀਵਾਲ ਸਾਹਿਬ ਐਲਾਨ ਕਰਕੇ ਗਏ ਸੀ, ਜਿਸ ਤਰ੍ਹਾਂ ਜੋ ਸਾਡੀ ਬਿਸ ਦੁਆਬ ਨਹਿਰ ਜਾਂਦੀ ਹੈ, ਉਹਦੇ ਨਾਲ ਆਸੇ-ਪਾਸੇ ਜੋ ਹੈ ਮੋਗੇ ਲਾਏ ਜਾਣਗੇ, ਜਿਹਦੇ ਨਾਲ ਜੋ ਹੈ ਕਿਸਾਨਾਂ ਨੂੰ ਕੋਲ ਪਾਣੀ ਜਾਏਗਾ ਤੇ ਉਹਨਾਂ ਨੂੰ ਜੋ ਹੈ ਹੋਰ ਬਿਹਤਰ ਕੀਤਾ ਜਾਏਗਾ, ਬਿਹਤਰੀ ਹੋਏਗੀ, ਜਿਹਦੇ ਨਾਲ ਪਾਣੀ ਦਾ ਪੱਧਰ ਹੈ ਜੋ ਹੋਰ ਉੱਚਾ ਕੀਤਾ ਜਾਏਗਾ।
ਇਹ ਜੀ ਕੱਲ੍ਹ ਚਰਨਜੀਤ ਚੰਨੀ ਵੱਲੋਂ ਲਗਾਤਾਰ ਵੱਖ-ਵੱਖ ਪਿੰਡਾਂ ਦਾ ਦੌਰਾ ਕੀਤਾ ਗਿਆ ਤਾਂ ਮੀਡੀਆ ਨਾਲ ਵੀ ਗੱਲਬਾਤ ਕੀਤੀ ਗਈ। ਉਹ ਕਹਿੰਦੇ ਡਾਕਟਰ ਇਸ਼ਾਂਕ ਕੁਮਾਰ chabbewal ਦੀ ਅਸੀਂ ਜਿਹੜੀ ਜ਼ਮਾਨਤ ਆ ਉਹ ਜ਼ਬਤ ਕਰਾਵਾਂਗੇ ਇਹਨਾਂ ਚੋਣਾਂ ਦੇ ਵਿੱਚ। ਕੀ ਕਹਿਣਾ ਚਾਹੁੰਦੇ ਹੋ, ਕਿਵੇਂ ਵੇਖਦੇ ਹੋ ਉਹਨਾਂ ਦੇ ਇਸ ਬਿਆਨ ਨੂੰ?
ਅ, ਦੇਖੋ, ਜੋ ਸਾਰੇ ਆਉਂਦੇ ਆਪਣਾ ਪ੍ਰਚਾਰ ਕਰਦੇ ਆ, ਜੋ ਸਾਡਾ ਪ੍ਰਚਾਰ ਕਰਨ ਦਾ ਤਰੀਕਾ ਉਹ ਇਹੀ ਹੈ ਕਿ ਜੋ ਕੰਮ ਕੀਤੇ ਆ ਤੇ ਜੋ ਕੰਮ ਕਰਨ ਵਾਲੇ ਉਹੀ ਲੋਕਾਂ ਨੂੰ ਦੱਸਣੇ। ਆਪਾਂ ਹੋਰ ਕਿਸੇ ਦੇ ਬਾਰੇ ਕੋਈ ਗੱਲ ਨਹੀਂ ਕਰਦੇ ਤੇ ਇਸ ਲਈ ਮੈਂ ਕਿਸੇ ਦੇ ਬਾਰੇ ਕੋਈ ਗੱਲ ਨਹੀਂ ਕਰਨਾ ਚਾਹੂੰਗਾ। ਧੰਨਵਾਦ।
ਸੋ ਇਹ ਸਨ ਹਲਕਾ chabbewal ਤੋਂ aam aadmy party ਦੇ ਉਮੀਦਵਾਰ ਡਾਕਟਰ ਇਸ਼ਾਂਕ ਕੁਮਾਰ chabbewal, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ। ਸੋ ਪਿੰਡ ਵਾਸੀਆਂ ਨੂੰ ਵੀ ਉਹਨਾਂ ਵੱਲੋਂ ਭਰੋਸਾ ਦਵਾਇਆ ਗਿਆ ਕਿ ਜੋ ਜੋ ਸਮੱਸਿਆਵਾਂ ਪਿੰਡ ਵਾਸੀਆਂ ਵੱਲੋਂ ਉਹਨਾਂ ਦੇ ਧਿਆਨ ਵਿੱਚ ਲਿਆਂਦੀਆਂ ਗਈਆਂ ਨੇ, ਜਲਦ ਚੋਣਾਂ ਖਤਮ ਹੋਣ ਤੋਂ ਬਾਅਦ ਉਹਨਾਂ ਸਮੱਸਿਆਵਾਂ ਦਾ ਪਹਿਲ ਦੇ ਆਧਾਰ ਤੇ ਹੱਲ ਵੀ ਕੀਤਾ ਜਾਵੇਗਾ। ਕੈਮਰਾ ਪਰਸਨ ਮਨਵੀਰ ਮੇਟੀਆਣਾ ਦੇ ਨਾਲ chetan kashyap, ਤਾਜ਼ਾ ਤਰੀਨ ਖਬਰਾਂ ਦੇ ਲਈ ਜੁੜੇ ਰਹੋ HoshiarPur news ਦੇ ਨਾਲ।